ਜਦੋਂ ਸਾਰੇ ਬਾਹਾਂ ਖੜੀਆਂ ਕਰਦੇ ਨੇ ਨਾ ਵੀ ਸਾਡੀ ਦਵਾਈ ਨਹੀਂ ਹੁਣ ਕੰਮ ਕਰਦੀ ਹੁਣ ਦੁਆ ਕੋਈ ਗੁਰੂ ਜੀਵਨ ਚੋਂ ਕੱਟ ਦਵੇਗਾ ਅਖੀਂ ਕਈ ਵਾਰ ਪੰਡਿਤ ਸ਼ਿਵਦੱਤ ਨੇ ਮਨ ਵਿੱਚ ਇੱਕ ਦਿਨ ਫੁਰਨਾ ਆਇਆ ਬ라우 ਦਾ ਸਰੂਪ ਤੁਹਾਨੂੰ ਉਸ ਦਿਨ ਸਮਝਾਂਗਾ ਉਸ ਦਿਨ ਮੈਨੂੰ ਮੇਰੇ ਇਸ਼ਟ ਸ਼੍ਰੀ ਰਾਮਚੰਦਰ ਦੇ ਰੂਪ ਚ ਦਰਸ਼ਨ ਦਿਓਗੇ ਇਹ ਮਨ ਦਾ ਫੁਰਨਾ ਹੈ ਉੱਚੀ ਨਹੀਂ ਬੋਲਿਆ ਕਾ ਕਿਨਾਰੇ ਗੋਵਿੰਦ ਰਾਏ ਦੀ ਖੇਲਦੇ ਸੰ ਸਾਥੀਆਂ ਨਾਲ ਸ਼ਿਵਦੱਤ ਜੀ ਦੇ ਕਰੀਬ ਗਏ ਜੀ ਅੱਖਾਂ ਤੇ ਹੱਥ ਰੱਖਦੇ ਤੇ ਕਹਿੰਦੇ ਪੰਡਿਤ ਜੀ ਮੈਂ ਆ ਗਿਆ ਸ਼ਿਵਦੱਤ ਜੀ ਆਵਾਜ਼ ਸੁਣ ਕੇ ਨਾ ਕੰਬੇ ਪ੍ਰੋਮ ਫਰਫਰਾ ਗਿਆ ਬਾਸ ਬੜੀ ਅਗਮੀ ਸੀ ਸੋਚਦੇ ਨੇ ਮਨਾ ਬੰਦਗੀ ਕੀਤੀ ਐ ਭਗਤੀ ਕੀਤੀ ਐ ਕਿਹਾ ਇੰਤਜ਼ਾਰ ਦੀਆਂ ਘੜੀਆਂ ਖਤਮ ਤੇ ਰਾਮਚੰਦਰ ਮਹਾਰਾਜ ਆ ਗਏ ਨੇ ਭੁਲੀਆਂ ਤੇ ਸਾਹਮਣੇ ਉਹਦਾ ਰੋਸ਼ਨ ਚਿਹਰਾ ਗੋਬਿੰਦ ਰਾਜ ਦਾ ਧੱਕਿਆ ਅੱਜ ਤੁਸੀਂ ਕੌਣ ਕਹਿੰਦੇ ਜਿਹਨੂੰ ਰੋੜ ਯਾਦ ਕਰਦਾ ਹੈ ਝਾਕ ਪਈ ਸ੍ਰੀ ਰਾਮਚੰਦਰ ਦੀ ਅੱਖਾਂ ਫਿਰ ਮਲੀਆਂ ਵੀ ਕੋਈ ਹੋਰ ਨਾ ਹੋਵੇ ਮਲ ਕੇ ਵੇਦੇ ਨੇ ਤੇ ਉਹ ਵਾਕਿਆ ਹੀ శ్రీ ਰਾਮਚੰਦਰ ਪ੍ਰਗਟ ਨੇ ਕਹਿੰਦੇ ਵੈਰਾਗ ਵੀ ਦਰਉਸਾਰ ਰੋਪਈ ਅੱਜ ਤੋਂ ਮੂਰਤੀ ਪੂਜਾ ਬੰਦ। ਮਹਿੰਦਰ ਰਾਏ ਦੇ ਚਰਨਾਂ ਦਾ ਧਿਆਨ ਸ਼ੁਰੂ। ਕਿਨਾਰੇ ਖੇਡਣਾ ਤੇ ਸ਼ਿਵਦਤ ਜੀ ਨੇ ਦਰਸ਼ਨ ਕਰਨੇ ਤੇ ਜਿਸ ਦਿਨ ਨਾ ਆਉਣਾ ਉਸ ਦਿਨ ਗੁਰੂ ਕੇ ਮਹਿਲਾ ਚ ਜਾ ਕੇ ਦਰਸ਼ਨ ਕਰਨੇ। ਤਕਰੀਬਨ ਰੋਜ਼ ਆ ਕੇ ਅੱਖਾਂ ਤੇ ਹੱਥ ਰੱਖਿਆ ਹੈਣਾ ਪੰਡਤ ਜੀ ਝਾਤ ਜਿਵੇਂ ਬੱਚਿਆਂ ਦਾ ਸੁਦਾ ਤੇ ਢੜ ਕੇ ਗਲੇ ਨਾਲ ਲਾ ਲੈਣਾ ਮੇਰੇ ਮੁਰਸ਼ਿਦ ਆਏ ਨੇ। ਪ੍ਰੇਮੀ ਬਣ ਕੇ ਗੁਰੂ ਦੇ ਗੁਰੂ ਗੋਬਿੰਦ ਸਿੰਘ ਜੀ ਦੀ ਗੋਦ ਵਿੱਚ ਸਵਾਸ ਛੱਡੇ ਸਨ ਆਨੰਦਪੁਰ ਜਾਕੇ ਪੰਡਤ ਸ਼ਿਵਦਤ ਨੇ ਮਹਾਰਾਜ ਨੇ ਖੀਰ ਤੱਕ ਨਿਭਾਈ